ਆਮ ਨਾਰਮਲ ਕਹਿ ਲਓ ਕਿ ਜੇ ਫੈਮਿਲੀ 'ਚ ਅ, ਚਾਰ ਮੈਂਬਰ ਨੇ, ਉਹ 'ਚੋਂ ਦੋ ਨੂੰ ਸ਼ੂਗਰ ਹੋਈ ਹੋਈ ਆ, ਇਹ ਹਾਲ ਹੋਇਆ। ਵੀਹ ਕੁ ਦਾਣੇ, ਤੀਹ ਕੁ ਦਾਣੇ ਮੇਥੀ ਦੇ ਲੈ ਲਓ ਔਰ ਦਸ ਕੁ ਦਾਣੇ ਕਲੌਂਜੀ ਦੇ ਲੈ ਲਓ। ਇਹਨੂੰ ਭਿਓ ਦਿਓ, ਉਹਦੇ ਵਿੱਚ ਚਾਲੀ ਪੰਜਾਹ ਕੁ ਦਾਣੇ ਛੋਲਿਆਂ ਦੇ ਪਾ ਦਿਓ, ਕਾਲੇ ਛੋਲੇ, ਤੇ ਇਹਨੂੰ ਰਾਤ ਨੂੰ ਪਾਣੀ 'ਚ ਭਿਉਂ ਦਿਓ, ਸਵੇਰੇ ਖਾਲੀ ਪੇਟ ਖਾਓ, ਸ਼ੂਗਰ ਦਿਨਾਂ 'ਚ ਕੰਟਰੋਲ ਹੋਣ ਲੱਗ ਜੂਗੀ। ਪੰਜ ਬਦਾਮ, ਪੰਜ ਕਿਸ਼ਮਿਸ਼, ਦੋ- ਇੱਕ ਅੰਜੀਰ ਤੇ ਇੱਕ ਅਖਰੋਟ, ਇਹ ਚਾਰ ਚੀਜ਼ਾਂ ਦੂਜੀ ਕੌਲੀ 'ਚ ਭਿਉਂ ਕੇ ਰੱਖੋ। ਇਹਨੂੰ ਬੀਜਾਂ ਨੂੰ ਖਾਣ ਤੋਂ ਬਾਅਦ, ਮੇਥੀ ਕਲੌਂਜੀ ਖਾਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਅਖਰੋਟ ਤੇ ਬਦਾਮ ਹੌਲੀ ਹੌਲੀ ਛਿਲਕਾ ਲਾਹ ਲਾ ਕੇ ਚੱਬ ਚੱਬ ਕੇ ਖਾ ਲਓ। ਜੇ ਸਵੇਰੇ ਸਵੇਰੇ ਤੁਸੀਂ ਇਹ ਕੰਮ ਕਰ ਲਿਆ ਤਾਂ ਤੁਸੀਂ ਇਹ ਸਮਝ ਲਓ ਵੀ ਸਾਲ ਡੇਢ ਸਾਲ ਜੇ ਲਗਾਤਾਰ ਕਰਕੇ ਤਾਂ ਸ਼ੂਗਰ ਆਪੇ ਕੰਟਰੋਲ ਆ ਜਾਂਦੀ। ਬੜੇਵੇਂ ਦੀ ਗਿਰੀ ਜਿਹੜੀ ਆ, ਜਿਹਨੂੰ ਅਸੀਂ ਕਾਟਨ ਸੀਡ ਕਹਿੰਦੇ ਆ, ਉਹ ਸਾਡੇ ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਤਾਕਤ ਦਿੰਦੀ ਆ। ਜਦੋਂ ਸਾਡੇ ਬੀਟਾ ਸੈੱਲਸ ਨੂੰ ਤਾਕਤ ਮਿਲਦੀ ਆ ਤਾਂ ਸ਼ੂਗਰ ਕੰਟਰੋਲ ਹੋਣੀ ਓ ਹੋਣੀ ਆ। ਤਾਂ ਜਦੋਂ ਉਹਦੇ ਨਾਲ ਸ਼ੂਗਰ ਕੰਟਰੋਲ ਹੁੰਦੀ ਆ, ਫਿਰ ਅਸੀਂ ਕਹਿੰਦੇ ਆ ਵੀ ਹੁਣ ਅੰਗਰੇਜ਼ੀ ਦਵਾਈ ਬੰਦ ਕਰ ਦੇ।
ਸ਼ੂਗਰ ਦੀ ਗੱਲ ਹੈ, ਬੜੀ ਕਾਮਨ ਪ੍ਰੋਬਲਮ ਹੈ, ਹਰ ਬੰਦੇ ਨੂੰ ਹੋ ਰਹੀ ਹੈ। ਕਈ ਤੇ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਇੰਜੈਕਸ਼ਨ ਲੈਣੇ ਪੈ ਰਹੇ ਆ। ਸਾਡੇ ਮੈਂ ਖੁਦ ਇੱਕ ਬੱਚੇ ਨੂੰ ਜਾਣਦਾ ਜਿਹਦੀ ਬਹੁਤ ਘੱਟ ਉਮਰ ਹੈ ਔਰ ਉਹ ਇੰਜੈਕਸ਼ਨ ਲੈਣੇ ਪੈ ਰਹੇ ਉਹਨਾਂ ਨੂੰ। ਕੀ ਕਾਰਨ ਹੈ ਵੀ ਸ਼ੂਗਰ ਦੀ ਬਿਮਾਰੀ ਹੈ ਜਿਹੜੀ ਇੰਨੀ ਜ਼ਿਆਦਾ ਵੱਧ ਰਹੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਸ ਤੋਂ ਥੋੜੀ ਰਾਹਤ ਜਿਹੜੀ ਹੈ ਪਾਈ ਜਾ ਸਕਦੀ ਹੈ?
ਦੇਖੋ, ਸ਼ੂਗਰ ਦੀ ਬਿਮਾਰੀ ਵੱਧ ਤਾਂ ਰਹੀ ਆ, ਇਹ 'ਚ ਕੋਈ ਸ਼ੱਕ ਨਹੀਂ। ਹੁਣ ਤੇ ਮਤਲਬ ਆਮ ਨਾਰਮਲ ਕਹਿ ਲਓ ਕਿ ਜੇ ਫੈਮਿਲੀ 'ਚ ਅ, ਚਾਰ ਮੈਂਬਰ ਨੇ, ਉਹ 'ਚੋਂ ਦੋ ਨੂੰ ਸ਼ੂਗਰ ਹੋਈ ਹੋਈ ਆ, ਇਹ ਹਾਲ ਹੋਇਆ। ਪਰ ਇਹਦਾ ਜਿਹੜਾ ਕੰਟਰੋਲ ਹੈ ਉਹ ਤੁਹਾਡੀ ਰਸੋਈ 'ਚ ਆ।
ਹੂੰ
ਤੁਸੀਂ ਰਾਤ ਨੂੰ ਵੀਹ ਕੁ ਦਾਣੇ, ਤੀਹ ਕੁ ਦਾਣੇ ਮੇਥੀ ਦੇ ਲੈ ਲਓ ਔਰ ਦਸ ਕੁ ਦਾਣੇ ਕਲੌਂਜੀ ਦੇ ਲੈ ਲਓ। ਇਹਨੂੰ ਭਿਓ ਦਿਓ, ਉਹਦੇ ਵਿੱਚ ਚਾਲੀ ਪੰਜਾਹ ਕੁ ਦਾਣੇ ਛੋਲਿਆਂ ਦੇ ਪਾ ਦਿਓ, ਕਾਲੇ ਛੋਲੇ। ਇਹ ਯਾਦ ਰੱਖਿਓ ਕਿ ਗਰਮੀਆਂ ਦੇ ਵਿੱਚ ਜਿਹੜੇ ਆ ਮੋਟੇ ਮੇਥੇ ਲੈਣੇ ਆ ਔਰ ਸਿਆਲਾਂ ਦੇ ਵਿੱਚ ਬਰੀਕ ਮੇਥੀ, ਇਹ ਧਿਆਨ ਰਹੇ। ਤੇ ਇਹ ਮੈਂ ਨਾਲ ਦੀ ਨਾਲ ਤਾਂ ਦੱਸ ਦਿੰਦਾ ਯਾਰ, ਫੋਨ ਬਹੁਤ ਆਉਂਦੇ ਨੇ, ਇੰਨੇ ਸੁਣੇ ਵੀ ਨਹੀਂ ਜਾਂਦੇ, ਫਿਰ ਦੱਸ ਨਹੀਂ ਹੁੰਦਾ, ਇੱਥੋਂ ਹੀ ਨੋਟ ਕਰ ਲਿਓ। ਤੇ ਇਹਨੂੰ ਰਾਤ ਨੂੰ ਪਾਣੀ 'ਚ ਭਿਉਂ ਦਿਓ, ਸਵੇਰੇ ਖਾਲੀ ਪੇਟ ਖਾਓ, ਸ਼ੂਗਰ ਦਿਨਾਂ 'ਚ ਕੰਟਰੋਲ ਹੋਣ ਲੱਗ ਜੂਗੀ। ਫਿਰ ਦੂਜੀ ਚੀਜ਼, ਪੰਜ ਬਦਾਮ, ਪੰਜ ਕਿਸ਼ਮਿਸ਼, ਦੋ- ਇੱਕ ਅੰਜੀਰ ਤੇ ਇੱਕ ਅਖਰੋਟ, ਇਹ ਚਾਰ ਚੀਜ਼ਾਂ ਦੂਜੀ ਕੌਲੀ 'ਚ ਭਿਉਂ ਕੇ ਰੱਖੋ। ਇਹਨੂੰ ਬੀਜਾਂ ਨੂੰ ਖਾਣ ਤੋਂ ਬਾਅਦ, ਮੇਥੀ ਕਲੌਂਜੀ ਖਾਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਅਖਰੋਟ ਤੇ ਬਦਾਮ ਹੌਲੀ ਹੌਲੀ ਛਿਲਕਾ ਲਾਹ ਲਾ ਕੇ ਚੱਬ ਚੱਬ ਕੇ ਖਾ ਲਓ। ਉਹਦੇ ਨਾਲ ਤੁਸੀਂ ਦੁੱਧ ਪੀ ਸਕਦੇ ਹੋ। ਪੰਦਰਾਂ ਵੀਹ ਮਿੰਟ ਬਾਅਦ ਤੁਸੀਂ ਕੋਸ਼ਿਸ਼ ਕਰੋ ਕਿ ਕੋਈ ਫਰੂਟ ਖਾਧਾ ਜਾਵੇ, ਖਾ ਲਓ। ਨਹੀਂ ਤਾਂ ਤੁਸੀਂ ਫਰੂਟ ਨਹੀਂ ਖਾਣਾ ਤਾਂ ਜੋ ਤੁਹਾਡੀ ਦਿਨਚਰਿਆ, ਚਾਹ, ਦੁੱਧ, ਕੌਫੀ, ਪਰੌਂਠੀ ਸ਼ੌਂਠੀ, ਉਹ ਖਾ ਸਕਦੇ ਹੋ। ਤਾਂ ਜੇ ਸਵੇਰੇ ਸਵੇਰੇ ਤੁਸੀਂ ਇਹ ਕੰਮ ਕਰ ਲਿਆ ਤਾਂ ਤੁਸੀਂ ਇਹ ਸਮਝ ਲਓ ਵੀ ਸਾਲ ਡੇਢ ਸਾਲ ਜੇ ਲਗਾਤਾਰ ਕਰਕੇ ਤਾਂ ਸ਼ੂਗਰ ਆਪੇ ਕੰਟਰੋਲ ਆ ਜਾਂਦੀ। ਇਹ ਇੱਕ ਆਪਣੇ ਆਪ ਚ ਐਸਾ ਨੁਸਖਾ। ਪਰ ਜਿਹੜੇ ਲੋਕਾਂ ਨੂੰ ਸ਼ੂਗਰ ਬਹੁਤ ਜ਼ਿਆਦਾ ਰਹਿੰਦੀ ਆ, ਇਨਸੂਲਿਨ ਦਾ ਟੀਕਾ ਲੱਗਦਾ, ਉਹਨਾਂ ਦੇ ਲਈ ਦਵਾਈ।
ਦਵਾਈ ਅਸੀਂ ਬਣਾਈ, ਨੰਬਰ ਇੱਕ ਵੀਟ ਗ੍ਰਾਸ ਪਾਊਡਰ, ਨੰਬਰ ਦੋ ਮੋਰਿੰਗਾ ਪਾਊਡਰ, ਫਿਰ ਉਹਦੇ ਵਿੱਚ ਆਪਣਾ ਪਾਇਆ ਗਿਆ ਮੇਥੀ, ਕਲੌਂਜੀ, ਫਿਰ ਉਹਦੇ ਵਿੱਚ ਪਾਈ ਅਸੀਂ ਗੁੜਮਾਰ ਬੂਟੀ, ਬੇਲ ਪੱਤਰੀ। ਇਹੋ ਜਿਹੀਆਂ ਚੀਜ਼ਾਂ ਦੇ ਨਾਲ ਅਸੀਂ ਸਭ ਤੋਂ ਵਧੀਆ ਉਹ 'ਚ ਚੀਜ਼ ਕੀ ਪਾਈ ਆ? ਉਹ ਪਾਈ ਆ ਬੜੇਵੇਂ ਦੀ ਗਿਰੀ। ਬੜੇਵੇਂ ਦੀ ਗਿਰੀ ਜਿਹੜੀ ਆ, ਜਿਹਨੂੰ ਅਸੀਂ ਕਾਟਨ ਸੀਡ ਕਹਿੰਦੇ ਆ, ਉਹ ਸਾਡੇ ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਤਾਕਤ ਦਿੰਦੀ ਆ। ਜਦੋਂ ਸਾਡੇ ਬੀਟਾ ਸੈੱਲਸ ਨੂੰ ਤਾਕਤ ਮਿਲਦੀ ਆ ਤਾਂ ਸ਼ੂਗਰ ਕੰਟਰੋਲ ਹੋਣੀ ਓ ਹੋਣੀ ਆ। ਤਾਂ ਜਦੋਂ ਉਹਦੇ ਨਾਲ ਸ਼ੂਗਰ ਕੰਟਰੋਲ ਹੁੰਦੀ ਆ, ਫਿਰ ਅਸੀਂ ਕਹਿੰਦੇ ਆ ਵੀ ਹੁਣ ਅੰਗਰੇਜ਼ੀ ਦਵਾਈ ਬੰਦ ਕਰ ਦੇ। ਜਦੋਂ ਬੰਦਾ ਅੰਗਰੇਜ਼ੀ ਦਵਾਈ ਬੰਦ ਕਰਦਾ, ਫਿਰ ਥੋੜੇ ਦਿਨ ਸ਼ੂਗਰ ਵੱਧਦੀ ਆ, ਹੌਲੀ ਹੌਲੀ ਜਿਹੜੀ ਬੜੇਵੇਂ ਦੀ ਗਿਰੀ ਵਾਲੀ ਪਾਊਡਰ ਆ ਉਹ ਉਹਨੂੰ ਕਵਰ ਕਰ ਲੈਂਦਾ। ਉਹਦਾ ਨਾਮ ਅਸੀਂ ਰੱਖਿਆ ਡਾਇਬੀਟੀਜ਼ ਕੰਟਰੋਲ ਪਾਊਡਰ। ਉਹ ਜਿਹੜਾ ਪਾਊਡਰ ਹੈ ਉਹ ਲੋਕ ਸ਼ਰੇਆਮ ਮਤਲਬ ਆਪ ਹੀ ਲੈ ਜਾਂਦੇ ਆ। ਸ਼ਰੇਆਮ ਦਾ ਮਤਲਬ ਵੈਦ ਜੀ ਨੂੰ ਵੀ ਨਹੀਂ ਮਿਲਦੇ, ਲਈ ਜਾਂਦੇ ਵੀ ਗੋਇਲ ਸਾਹਿਬ ਨੇ ਦੱਸਿਆ ਲੈ ਲਓ। ਉਹਦਾ ਇੱਕ ਚਮਚਾ ਸਵੇਰੇ ਖਾਲੀ ਪੇਟ, ਇੱਕ ਚਮਚਾ ਸ਼ਾਮ ਨੂੰ ਪੰਜ ਵਜੇ ਰੈਂਡਮ ਪੇਟ ਦੇ ਵਿੱਚ ਲੈ ਲਓ। ਤਾਂ ਉਦੋਂ ਤੁਸੀਂ ਦੇਖੋਗੇ ਮਹੀਨੇ ਬਾਅਦ ਚੈੱਕ ਕਰਾ ਲਿਓ, ਸ਼ੂਗਰ ਨਾਰਮਲ ਆਉਣ ਲੱਗ ਜਾਂਦੀ ਹੈ। ਫਿਰ ਇੱਕ ਵੱਡੀ ਚੀਜ਼, ਜਿਨ੍ਹਾਂ ਨੂੰ ਇਨਸੂਲਿਨ ਦਾ ਟੀਕਾ ਲੱਗਦਾ ਔਰ ਸ਼ੂਗਰ ਜ਼ਿਆਦਾ ਰਹਿੰਦੀ ਹੈ ਦੋ ਸੌ, ਤਿੰਨ ਸੌ, ਚਾਰ ਸੌ, ਉਹਨਾਂ ਵਾਸਤੇ ਅਸੀਂ ਬਣਾਇਆ ਅੱਠ ਪਲੱਸ ਡੀਵੀ। ਇਹ ਚ ਅੱਠ ਜੜੀ ਬੂਟੀਆਂ ਨੇ ਜੀ, ਸ਼ੂਗਰ ਕੰਟਰੋਲ ਟ੍ਰੀਟਮੈਂਟ ਹੈ ਅੱਠ। ਇਹ ਲਿਕੁਇਡ ਹੈ, ਇਹਦੇ ਵਿੱਚ ਮੇਨ ਐਲੋਵੀਰਾ ਦਾ ਸ਼ੇਪ ਆ, ਦੇਖੋ ਕਿੰਨਾ ਥਿੱਕ ਹੈ। ਇਹਨੂੰ ਅਸੀਂ ਸਪੈਸ਼ਲ ਬਣਾਇਆ ਔਰ ਸਾਨੂੰ ਪਤਾ ਹੈ ਰੈਗੂਲਰ ਲੈਣਾ ਹੁੰਦਾ, ਇੱਕ ਇੱਕ ਪੇਸ਼ੈਂਟ ਛੇ ਛੇ ਬੋਤਲਾਂ ਲੈ ਜਾਂਦਾ, ਕਿਉਂਕਿ ਉਹਨੂੰ ਐਂ ਹੁੰਦਾ ਵੀ ਖਾਲੀ ਕਰਕੇ ਇਹਨੂੰ ਤਾਂ ਕੇਨੀ ਚ ਪਾ ਲਾਂਗੇ, ਬੋਤਲਾਂ ਸਾਡੀਆਂ ਫਰਿੱਜ 'ਚ ਕੰਮ ਆਉਣਗੀਆਂ, ਕਿਉਂਕਿ ਬੋਤਲ ਅਸੀਂ ਬੜੀ ਵਧੀਆ ਲਾਈ ਆ ਇਹਨੂੰ, ਤਾਂ ਕਿ ਨਾਲੇ ਪੁੰਨ ਨਾਲੇ ਬਲੀਆਂ, ਐਵੇਂ ਨਾ ਹੋਵੇ ਬੰਦਾ ਵੀ ਪੈਸੇ ਵੀ ਖਰਾਬ ਹੋ ਗਏ। ਤਾਂ ਇਹਦੇ ਵਿੱਚ ਅਸੀਂ ਪਾਇਆ, ਦੇਖੋ ਮੈਂ ਤੁਹਾਨੂੰ ਬੋਲ ਕੇ ਦੱਸਦਾ ਕੁਲਵਿੰਦਰ, ਨੰਬਰ ਇੱਕ 'ਚ ਪਾਇਆ ਗ੍ਰਿਤ ਕੁਮਾਰੀ, ਜਿਹਨੂੰ ਅਸੀਂ ਐਲੋਵੀਰਾ ਕਹਿੰਦੇ ਆ, ਉਹ ਹੈਗਾ ਬੱਤੀ ਸੌ ਮਿਲੀਗ੍ਰਾਮ ਕੁਆਂਟੀਟੀ ਹੈ।
ਹੂੰ
ਮਤਲਬ ਉਸ ਤੋਂ ਬਾਅਦ ਆਮਲੇ ਦਾ ਅਸੀਂ ਅਰਕ ਪਾਇਆ ਇਹਦੇ ਵਿੱਚ, ਉਹ ਪਾਇਆ ਹਜ਼ਾਰ ਮਿਲੀਗ੍ਰਾਮ। ਫਿਰ ਇਹ ਚ ਗਲੋਏ ਇੱਕ ਹਜ਼ਾਰ ਮਿਲੀਗ੍ਰਾਮ, ਹਜ਼ਾਰ, ਤੇ ਉਸ ਤੋਂ ਬਾਅਦ ਇਹ ਚ ਪਾਇਆ ਹੋਇਆ ਕਰੇਲਾ ਦੋ ਹਜ਼ਾਰ ਮਿਲੀਗ੍ਰਾਮ ਕਰੇਲੇ ਦਾ ਐਕਸਟ੍ਰੈਕਟ। ਫਿਰ ਜਾਮਨ ਦਾ ਐਕਸਟ੍ਰੈਕਟ ਪਾਇਆ ਗਿਆ ਇਹ ਚ ਪੰਦਰਾਂ ਸੌ ਮਿਲੀਗ੍ਰਾਮ। ਫਿਰ ਇਹ ਚ ਨਿੰਮ ਦਾ ਐਕਸਟ੍ਰੈਕਟ ਪਾਇਆ ਪੰਜ ਸੌ ਮਿਲੀਗ੍ਰਾਮ। ਫਿਰ ਇਹ ਚ ਵਿਜੇਸਾਰ ਲੱਕੜੀ ਜਿਹੜੀ ਆ ਉਹਦਾ ਪੰਜ ਸੌ ਮਿਲੀਗ੍ਰਾਮ। ਫਿਰ ਇਹਦੇ ਵਿੱਚ ਪਾਇਆ ਗਿਆ ਮੇਥੀ ਦਾ ਐਕਸਟ੍ਰੈਕਟ ਜਿਹੜਾ ਉਹ ਤਿੰਨ ਸੌ ਮਿਲੀਗ੍ਰਾਮ। ਇਹਨੂੰ ਇਸ ਮਾਤਰਾ 'ਚ ਪਾਇਆ ਗਿਆ। ਅੱਠੇ ਜੜੀ ਬੂਟੀਆਂ ਪਾ ਕੇ ਇਹਦਾ ਨਾਂ ਰੱਖਤਾ ਅੱਠ ਪਲੱਸ ਡੀਵੀ ਡਾਇਬੀਟੀਜ਼ ਕੰਟਰੋਲ।
ਹੂੰ
ਇਹ ਸ਼ੂਗਰ ਨੂੰ ਕੰਟਰੋਲ ਕਰਨ 'ਚ ਸਭ ਤੋਂ ਵਧੀਆ ਮਦਦਗਾਰ ਚੀਜ਼ ਆ ਔਰ ਸਰੀਰ ਨੂੰ ਤਾਕਤ ਦਿੰਦੀ ਆ। ਔਰ ਮੇਰਾ ਇੰਨਾ ਹੀ ਦੱਸਣਾ ਫਰਜ਼ ਸੀ।
ਇਹ ਲੈਣਾ ਕਿੱਦਾਂ ਸਰ?
ਇਹਨੂੰ ਲੈਣ ਦਾ ਤਰੀਕਾ ਬੜਾ ਵਧੀਆ, ਦੇਖੋ ਇਹਦੇ ਉੱਤੇ ਢੱਕਣ ਲੱਗਾ ਹੈ।
ਹੂੰ
ਇਹ ਢੱਕਣ ਪੂਰਾ ਤੀਹ ਐਮ ਐਲ ਦਾ, ਤੀਹ ਪੂਰਾ ਇੱਕ ਢੱਕਣ ਭਰੋ, ਇੱਕ ਗਰਮ ਗਰਮ, ਮਤਲਬ ਗਰਮ ਗਰਮ ਨਹੀਂ, ਕੋਸੇ ਜਿਹੇ ਪਾਣੀ ਦਾ ਅੱਧਾ ਗਲਾਸ ਲਓ, ਉਹਦੇ ਵਿੱਚ ਇਹ ਤੀਹ ਐਮ ਐਲ ਪਾ ਕੇ ਸਵੇਰੇ ਖਾਲੀ ਪੇਟ ਲੈਣਾ ਸਫੀਸ਼ੀਐਂਟ ਆ ਵਨ ਟਾਈਮ।
ਹੂੰ
ਔਰ ਇਹ ਤੀਹ ਐਮ ਐਲ ਪੀ ਲਿਆ, ਤਿੰਨ ਤੀਹ ਨੌ, ਨੌ ਸੌ ਐਮ ਐਲ ਮਹੀਨੇ ਦਾ ਪੂਰਾ ਹੁੰਦਾ।
ਇਹ ਤਾਂ ਬਿਨਾਂ ਆਉਣ ਤੋਂ ਵੀ ਕੋਈ ਦੂਰ ਬੈਠਾ ਵੀ ਮੰਗਾ ਸਕਦਾ।
ਜਿੱਥੇ ਮਰਜ਼ੀ ਮੰਗਾ ਲਓ। ਮੈਂ ਫਾਰਮੂਲਾ ਬੋਲਦਾ, ਘਰੇ ਬਣਾ ਲਿਆ ਕਰੋ, ਇਹ ਤਾਂ ਘਰੇ ਬਣਾਉਣ ਵਾਲੀਆਂ ਚੀਜ਼ਾਂ ਨੇ।
ਹਾਂ ਬਿਲਕੁਲ,
ਜੇ ਨਹੀਂ ਬਣਦਾ ਤਾਂ ਫਿਰ ਤੁਸੀਂ ਸਾਡੇ ਕੋਲੋਂ ਮੰਗਾ ਲਓ, ਸਭ ਤੋਂ ਵਧੀਆ।
ਹਾਂ ਬਿਲਕੁਲ, ਤੁਸੀਂ ਮੰਗਵਾ ਵੀ ਸਕਦੇ ਹੋ।